ਮੇਰਾ ਨਾਮ ਪੂਰਨ ਸਿੰਘ ਜੀ।
ਬਾਬੇ, ਕੀ ਹਾਲਾਤ ਬਣੇ ਹੋਏ ਨੇ ਲੋਕਾਂ ਦੇ?
ਹਾਲਾਤ ਬਹੁਤ ਮਾੜੇ। ਬਹੁਤ।
ਤੇ ਉਹ ਜਿਹੜਾ ਘਰ ਢੱਠਾ, ਉਹ ਕਿੰਨਾ ਦਾ ਸੀ?
ਉਹ ਜੀ ਆਪਣੇ ਨੇ ਘਰ, ਅਸੀਂ ਤਿੰਨ ਚਾਰ ਭਰਾ ਤੇ ਉਹਨਾਂ ਦਾ ਇਹ ਘਰ ਇੱਥੇ ਸੀ, ਉਹ ਸਾਰੇ ਢਹਿ ਢੂ ਗਏ ਨੇ ਤੇ ਮੁਲਕ ਦਾ ਬਹੁਤ ਜ਼ਿਆਦਾ ਗਾਂਹ ਤੱਕ ਤੇ ਇੱਥੇ ਆਪਣਾ ਹੀ ਹੈ। ਹੁਣ ਬਹੁਤ ਹਾਲਾਤ ਮਾੜੇ।
ਕਿੱਦਾਂ ਦਾ ਘਰ ਢੱਠਾ ਹੈ?
ਇਹ ਨੂੰ ਜੀ ਹੁਣ ਤਾਂ ਘਰ ਤਾਂ ਹੁਣ ਸਾਰੇ ਢਹਿ ਡਿਆ, ਪਰ ਉਸ ਤਰ੍ਹਾਂ ਡੇਢ ਮਹੀਨੇ ਹੋ ਗਿਆ ਪਾਣੀ ਵਗਦੇ ਨੂੰ ਵਿੱਚ ਹੀ, ਮਾਲ ਡੰਗਰ ਅਸੀਂ ਕੱਢਿਆ।
ਪ੍ਰਸ਼ਾਸਨ ਨੇ ਸੂਚਿਤ ਕੀਤਾ ਸੀ ਕਿ ਆਪਦਾ ਸਮਾਨ ਕੱਢ ਲਓ?
ਨਹੀਂ ਜੀ, ਪਹਿਲੋਂ ਨਹੀਂ ਗਾ ਕੀਤਾ, ਹੁਣ ਕੀਤਾ ਵੀ ਆਪਦੇ ਆਪੋ ਭਰਾ ਜੋ, ਪਹਿਲੋਂ ਨਹੀਂ ਇਹ ਗੱਲ ਹੋਈ, ਹੁਣ ਚੱਲੀ ਜਾਂਦਾ ਕੰਮ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਤਾਂ ਬਹੁਤ ਜ਼ਿਆਦਾ ਜੀ, ਹੱਦੋਂ ਹੀ ਜ਼ਿਆਦਾ।
ਤੇ ਡੰਗਰ ਜਿਹੜਾ ਸਮਾਨ ਬਾਹਰ ਕੱਢ ਲਿਆ?
ਇਹ ਡੰਗਰ ਜੀ ਹੁਣ ਕੱਢੇ ਨੇ, ਅੱਜ ਦਸ ਦਿਨ ਹੋ ਗਏ ਪੂਰੇ।
ਹਾਂਜੀ।
ਪਹਿਲੋਂ ਵੀ ਉੱਥੇ ਪਾਣੀ ਨਹੀਂ ਚੜਿਆ, ਉੱਚਾ ਥਾਂ ਸੀ ਤੇ ਉਦੋਂ ਫਿਰ ਵਿੱਚੇ ਹੀ ਰੱਖੀ।
ਤੇ ਅੱਜ ਹੀ ਘਰ ਢੱਠਾ ਤੁਹਾਡਾ?
ਹੈਂ?
ਅੱਜ ਹੀ ਘਰ ਢਹਿ ਗਿਆ?
ਹਾਂ, ਰਾਤ ਤੇ ਢੱਠ ਗਿਆ ਜੀ ਜ਼ਿਆਦੇ, ਪਹਿਲੋਂ ਬੜਿਆ ਬੜਿਆ ਫਿਰਦਾ ਪਾਣੀ ਤੋਂ ਢਹਿ ਗਿਆ। ਇਹੋ ਹੀ ਕਰਾਂਗੇ ਜੋ ਸਹਾਇਤਾ ਕਰ ਸਕਦੀ ਸਰਕਾਰ ਕਰੇ, ਜੋ ਵੀ ਹੈਗਾ ਤੁਸੀਂ ਅਹ, ਵੇਖ ਹੀ ਲਵੋ ਜੋ ਕੁਛ ਹੈਗਾ। ਹੁਣ ਅਸੀਂ ਮੂੰਹੋਂ ਮੰਗਦੇ ਉਤਰੇ ਭੈੜੇ ਜਿਹੇ ਲੱਗਣੇ।
ਕਿੰਨੀ ਕੁ ਜ਼ਮੀਨ ਹੈ ਤੁਹਾਡੀ ਇੱਥੇ?
ਜ਼ਮੀਨ ਤਾਂ ਹੈਗੀ ਸੀ ਤੀਹ ਚਾਲੀ ਕਿੱਲੇ ਸੀ ਸਾਡੇ ਸਾਰਿਆਂ ਭਰਾਵਾਂ ਦੀ, ਤੇ ਥੱਲੇ ਵੀ ਜਿਹੜਾ ਸਾਰਾ ਨੁਕਸਾਨ ਵਿੱਚ ਬਣਦੇ ਜੀ ਸਾਰਾ ਹੋ ਗਿਆ, ਜੋ ਵੀ ਹੈਗਾ ਵਿੱਚ ਕੋਈ ਸ਼ੈ ਨਹੀਂ ਰਹੀ।
ਹਾਂਜੀ। ਜੀ ਆਪਣਾ ਕਿਹੜਾ ਪਿੰਡ ਆ?
ਨਾਮ ਆਪਣਾ ਗੁਰਸਾਹਿਬ ਸਿੰਘ ਜੀ, ਪਿੰਡ ਆਪਣਾ ਸਭਰਾ ਜੀ।
ਕੀ ਕਹਿਣਾ ਚਾਹੋਗੇ ਅੱਜ ਪਾਣੀ ਦਾ ਜਿਹੜਾ ਪੱਧਰ ਵਧਿਆ ਤੇ?
ਹਾਂਜੀ, ਪ- ਪੱਧਰ ਜਿਹੜਾ ਰਾਤ ਤਿੰਨ ਵਜੇ ਦੀ ਗੱਲ ਆ, ਅਸੀਂ ਸੁੱਤੇ ਹੀ ਸਾਹਮਣੇ ਬੰਨ ਤੇ ਤੇ ਰਾਤ ਬਹੁਤ ਤਗੜਾ ਖੜਾਕ ਆਇਆ। ਸਾਨੂੰ ਐ ਲੱਗਾ ਵੀ ਇਹ ਮੜਾ ਮੜਾ ਡੇ ਪਿਆ ਹੈ। ਫਿਰ ਇਹ ਜਦੋਂ ਇੱਥੇ ਪਹੁੰਚੇ, ਲਾਈਟਾਂ ਮਾਰੀਆਂ, ਵੇਖਿਆ ਇਹ ਅੰਕਲ ਹੋਣਾਂ ਦਾ ਘਰ ਹੀ ਸਾਰੇ ਦਾ ਸਾਰਾ ਵਿੱਚ ਡੇ ਪਿਆ। ਟਰੈਕਟਰ ਲੱਗੇ ਸੀ ਦੋ, ਇੱਕ ਟਰੈਕਟਰ ਅਜੇ ਹੈਗਾ ਤੇ ਦੂਜਾ ਟਰੈਕਟਰ ਰੁੜ ਗਿਆ ਵਾ। ਸਾਡੇ ਅੱਖੀਂ ਵੇਂਹਦਿਆਂ ਵੇਂਹਦਿਆਂ ਇੱਕ ਮਹੀਨਾ ਹੋ ਗਿਆ ਏ ਇਹਨੂੰ ਢਾਹ ਲੱਗਣ ਦੀ ਨੂੰ, ਪਰ ਜਿੱਦਣ ਅੱਜ ਰਾਤ ਤਿੰਨ ਵਜੇ ਬਹੁਤ ਤਗੜੀ ਢਾਹ ਲੱਗੀ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਸੀ, ਤਿੰਨ ਲੱਖ ਤੇ ਚਾਲੀ ਹਜ਼ਾਰ ਕਿਊਸਕ ਸੀ, ਉਹਦੇ ਕਰਕੇ ਇਹਨੇ ਖਾਰ ਪਾ ਕੇ ਟਰੈਕਟਰ ਵੀ ਲੈ ਗਿਆ ਤੇ ਜਿਹੜਾ ਸ਼ੈੱਡ ਉਹ ਥੱਲੇ ਡੇ ਪਿਆ। ਕਾਫੀ ਨੁਕਸਾਨ ਹੋ ਗਿਆ। ਮੇਰੇ ਖਿਆਲ ਨਾਲ ਇਹ ਘੱਟੋ ਘੱਟ ਇਹ ਵੀਹ ਪੱਚੀ ਘਰ ਆ ਜਿਹੜੇ ਢਹਿ ਢੇਰੀ ਮੇਰੇ ਵੇਂਹਦੇ ਹੀ ਵੇਂਹਦੇ ਹੋ ਗਏ ਆ। ਹਾਂਜੀ।
ਇਹ ਜਿੱਥੇ ਦੋ ਹਜ਼ਾਰ ਤੇਈ ਚ ਬੰਨ ਟੁੱਟਾ ਸੀ, ਉਹਦੇ ਲਾਗੇ ਹੀ?
ਹਾਂਜੀ, ਜਿਹੜਾ ਦੋ ਹਜ਼ਾਰ ਤੇਈ ਚ ਬੰਨ ਟੁੱਟਾ ਸੀ ਉਹਦੇ ਲਾਗੇ ਹੀ ਲਾਲ ਸਿੰਘ ਵਾਲੀ ਬਸਤੀ ਦੇ ਉਹਦੇ ਸਾਹਮਣੇ ਹੀ ਇੱਕ ਪਰ- ਪਰਿਵਾਰ ਬੈਠੇ, ਘਰ ਬੈਠੇ ਆ। ਇਹਨਾਂ ਹੁਣ ਯੂਨੀਵਰਸਿਟੀ ਦੇ ਵਿੱਚ ਜਾ ਕੇ ਬੈਠੇ ਆ। ਬਹੁਤ ਤਗੜੀ ਢਾਹ ਲੱਗੀ ਆ। ਜੇ ਆਪਾਂ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਨਾ, ਉਹਦੇ ਨਾਲੋਂ ਡੇਢ ਗੁਣਾ ਪਾਣੀ ਜ਼ਿਆਦਾ ਜੀ ਆ।
ਜਿਸ ਤਰ੍ਹਾਂ ਵੇਖਿਆ ਦੋ ਹਜ਼ਾਰ ਤੇਈ ਜਿਹੜਾ ਬੰਨ ਟੁੱਟਾ, ਤੁਹਾਡਾ ਕਿੰਨਾ ਕੁ ਉਸ ਟਾਈਮ ਤੇ ਨੁਕਸਾਨ?
ਉਹ ਟਾਈਮ ਤੇ ਆਪਣਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਮੇਰਾ ਮਾਲ ਪਸ਼ੂ ਵਿੱਚੇ ਰਹਿ ਗਏ ਸੀ। ਫਸਲ ਮੇਰੀ ਚਲੋ ਮਾਰੀ ਮਾਰੀ ਜਾਣੀ, ਪਰ ਜਿਹੜਾ ਮਾਲ ਡੰਗਰ ਕੱਢਣ ਦਾ ਸਾਨੂੰ ਟਾਈਮ ਨਹੀਂ ਮਿਲਿਆ, ਜਿਹੜੇ ਪਸ਼ੂ ਉਹ ਵੀ ਮਰ ਗਏ। ਹਾਂਜੀ।
ਤੇ ਕਿੰਨੇ ਦਿਨਾਂ ਤੋਂ ਤੁਸੀਂ ਲਗਾਤਾਰ ਜਿਹੜੀ ਸੇਵਾ ਕਰ ਰਹੇ ਹੋ?
ਹਾਂਜੀ, ਸਾਨੂੰ ਇੱਕ ਮਹੀਨਾ ਹੋ ਗਿਆ ਵਾ, ਰਾਤ ਚੌਵੀ ਘੰਟੇ ਸੇਵਾ ਕਰਦੇ ਸੀ। ਬੰਨ ਤੇ ਵੀ ਰਾਤ ਰਾਖੀ ਰੱਖਦੇ ਵੀ ਕੋਈ ਸ਼ਰਾਰਤੀ ਅਨਸਰ ਆਣ ਕੇ ਬੰਨ ਨੂੰ ਢਾਹ ਨਾ ਲਾ ਜੇ। ਆ ਬੱਬੂ ਵੀਰ ਆ, ਇਹਦੀ ਚੌਵੀ ਘੰਟੇ ਹੀ ਇਹਦੀ ਸੇਵਾ ਹੋਣਾ। ਰਾਤ ਵੀ ਅਸੀਂ ਜਾਗਦੇ ਆ ਤੇ ਦਿਨੇ ਵੀ ਜਾਗੀਦਾ ਜੀ।
ਕਈ ਸ਼ਰਾਰਤੀ ਅਨਸਰ ਜਿਹੜੀਆਂ ਝੂਠੀਆਂ ਅਫਵਾਹਾਂ ਉਡਾ ਰਹੇ ਆ ਕਿ ਸ- ਜਾਂ ਫੌਜ ਨੂੰ ਬੰਨ
ਨਹੀਂ ਨਹੀਂ, ਫੌਜ ਸਾਹਿਬ, ਫੌਜੀ ਸਾਹਿਬ, ਐਸਡੀਐਮ ਨੇ ਸਾਹਿਬ ਨਾਲ ਵੀ ਗੱਲ ਹੋਈ ਆ, ਸਾਰਿਆਂ ਨਾਲ, ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ ਆ। ਬਾਕੀ ਅਸੀਂ ਤੇ ਵੇਹਨੇ ਵੇਹਨੇ ਆ, ਇਹ ਝੂਠੀ ਅਫਵਾਹ ਨਾ ਫੈਲਾਓ। ਫੌਜੀ ਸਾਹਿਬ ਤੇ ਆਪਣੇ ਨਾਲ ਅੱਜ ਪੰਜ ਛੇ ਦਿਨ ਹੋ ਗਏ ਲੱਗੇ ਨੂੰ। ਕੈਪਟਨ ਸਾਹਿਬ ਵੀ ਆਏ ਆ, ਸਾਰੇ ਪ- ਮਤਲਬ ਉਹਨਾਂ ਦੀਆਂ ਜਿੰਨੀਆਂ ਯੂਨਿਟਾਂ ਫੌਜ 'ਚ ਲੱਗੀਆਂ ਇੱਥੇ ਸਾਡੇ ਨਾਲ ਸਹਾਇਤਾ ਕਰਾ ਰਹੀਆਂ। ਹਾਂਜੀ।
ਮੇਰਾ ਨਾਮ ਜਗਜੀਤ ਸਿੰਘ, ਪਿੰਡ ਸਭਰਾ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ, ਪੰਜਾਬ।
ਕੀ ਕਹਿਣਾ ਚਾਹੋਗੇ ਅੱਜ?
ਇਹ ਵੀ ਜੀ ਜਾਣਕਾਰੀ ਦੇਣਾ ਚਾਹੁੰਦੇ ਆ ਵੀ ਜਿੱਦਾਂ ਕੱਲ ਦਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਸੀ ਤੇ ਅੱਜ ਰਾਤ ਦਾ ਤਿੰਨ ਵਜੇ ਦਾ, ਯਾਨੀ ਕਿ ਤੜਕੇ ਦਾ ਪਾਣੀ ਦਾ ਪੱਧਰ ਥੋੜਾ ਜਿਹਾ ਘਟਣਾ ਸ਼ੁਰੂ ਹੋਇਆ ਸੀ ਤੇ ਅੱਜ ਇੱਕ ਫੁੱਟ ਪਾਣੀ ਜਿਹੜਾ ਘਟ ਚੁੱਕਾ ਵਾ। ਕੁਝ ਵੀਰਾਂ ਵੱਲੋਂ ਇਹ ਅਫਵਾਹਾਂ ਫੈਲਾਈਆਂ ਜਾ ਰਹੀਆਂ, ਜਦੋਂ ਪਾਣੀ ਦਾ ਪੱਧਰ ਵਧਿਆ ਸੀ, ਵੀ ਜਿਹੜੀ ਫੌਜ ਇੱਥੇ ਆਣ ਕੇ ਜਿਹੜਾ ਵਾ ਸਭਰਾਵਾਂ ਵਾਲੀ ਸਾਈਡ ਨੂੰ ਬੰਨ ਤੋੜ ਰਹੀ ਆ। ਉਹ ਬਿਲਕੁਲ ਝੂਠੀਆਂ ਫੇਕ ਵੀਡੀਓ ਪਾਈਆਂ ਲੋਕਾਂ ਨੇ, ਜਿਹੜਾ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਾਉਣ ਵਾਸਤੇ ਤੇ ਆਪਣੇ ਵਿਊ ਵਧਾਉਣ ਵਾਸਤੇ। ਤੁਸੀਂ ਵੇਖ ਹੀ ਸਕਦੇ ਕਿ ਜਿਹੜੀ ਆਪਣੀ ਫੌਜ ਆ, ਸਾਡੀ ਆਰਮੀ ਹੈ, ਸਾਡੇ ਨਾਲ ਮਦਦ ਕਰਾਉਣ ਵਾਸਤੇ ਆਈ ਆ, ਸਾਡੇ ਨਾਲ ਬੰਨ ਬਣਾਉਣ ਵਾਸਤੇ ਆਏ ਆ, ਬੰਨ ਤੋੜਨ ਵਾਸਤੇ ਨਹੀਂ ਆਏ। ਆਪਾਂ ਆਪਣੀ ਫੌਜ ਦੀ ਬਦਨਾਮੀ ਨਾ ਕਰੀਏ। ਆਪਣੇ ਦੇਸ਼ ਦੇ ਜਵਾਨ ਆਪਣੇ ਬਾਰਡਰਾਂ ਦੀ ਰਾਖੀ ਕਰਦੇ ਆ, ਆਪਣੇ ਬੰਨਾਂ ਦੀ ਰਾਖੀ ਕਰਦੇ ਆ, ਜੇ ਆਪਣੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਆਪਾਂ ਬਿਲਕੁਲ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੀਏ। ਫੌਜ ਕਦੀ ਵੀ ਕਿਸੇ ਦਾ ਨੁਕਸਾਨ ਨਹੀਂ ਕਰਦੀ, ਆਪਣਾ ਫਾਇਦਾ ਹੀ ਕਰਦੀ। ਜਦੋਂ ਕਦੇ ਹੜ੍ਹ ਆ ਜਾਂਦੇ ਆ, ਇਹ ਫੌਜ ਜਾ ਕੇ ਘਰਾਂ ਦੇ ਵਿੱਚੋਂ ਆਪਾਂ ਨੂੰ ਕੱਢ ਕੇ ਬਾਹਰ ਸੁਰੱਖਿਅਤ ਥਾਵਾਂ ਤੇ ਲੈ ਕੇ ਜਾਂਦੀ ਆ। ਜੇ ਇਹਨਾਂ ਬੰਨ ਹੀ ਤੋੜਨੇ ਹੋਣ ਤੇ ਫਿਰ ਆਪਾਂ ਨੂੰ ਉੱਥੋਂ ਕੱਢ ਕੇ ਕਿਉਂ ਲਿਆਉਣ? ਇਹ ਕੋਈ ਆਪਣੇ ਦੁਸ਼ਮਣ ਨਹੀਂ, ਸਾਡੇ ਆਪਦੇ ਭਰਾ ਵਾ, ਸਾਡੇ ਆਪਦੇ ਪਰਿਵਾਰਾਂ ਵਿੱਚੋਂ ਹੀ ਆ। ਜਿਹਦੇ ਪਾਣੀ ਦਾ ਪੱਧਰ ਜਿਹੜਾ ਹੁਣ ਜਿਉਂ ਦਾ ਤਿਉਂ ਸ਼ਾ- ਸਵੇਰ ਦਾ ਚੱਲ ਰਿਹਾ ਵਾ, ਕੋਈ ਵਧਿਆ ਨਹੀਂਗਾ, ਕੋਈ ਡਰ ਵਾਲੀ ਗੱਲ ਨਹੀਂ ਗੀ। ਸੰਗਤਾਂ ਨੂੰ ਬੇਨਤੀ, ਵੱਧ ਤੋਂ ਵੱਧ ਬੰਨ ਤੇ ਪਹੁੰਚੋ ਤੇ ਆਪਾਂ ਜਿੱਥੇ ਬੰਨ ਕਮਜ਼ੋਰ ਹੋਇਆ ਵਾ, ਉਸ ਜਗ੍ਹਾ ਤੇ ਤੋੜੇ ਲਾ ਕੇ ਇਹਨੂੰ ਆਪਾਂ ਕਾਇਮ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਤ ਨੂੰ ਤੁਹਾਡੇ ਵੱਲੋਂ ਠੀਕਰੀ ਪਹਿਰਾ ਵੀ ਲਾਇਆ ਜਾਂਦਾ ਹੈ?
ਬਿਲਕੁਲ ਜੀ, ਰਾਤ ਤੋਂ ਜਿੰਨੇ ਦਿਨਾਂ ਦਾ ਇੱਥੇ ਪਾਣੀ ਦਾ ਪੱਧਰ ਵਧਿਆ, ਦਿਨ ਰਾਤ ਆਪਣੀ ਸੇਵਾ ਚੱਲਦੀ ਰਹਿੰਦੀ ਆ। ਵੀਰ ਸਾਡੇ ਨਾਲ ਜਿੰਨੇ ਵੀ ਸਾਡੇ ਵੀਰ ਆ, ਉਹ ਸਾਰੇ ਆਣ ਕੇ ਰਾਤ ਨੂੰ ਠੀਕਰੀ ਪਹਿਰਾ ਦਿੰਦੇ ਆ। ਅਸੀਂ ਵੀ ਦਸ ਬਾਰਾਂ ਜਾਣੇ ਸਭਰਾ ਤੋਂ ਆਣ ਕੇ ਇੱਥੇ ਰਾਤ ਨੂੰ ਠੀਕਰੀ ਪਹਿਰਾ ਦਿੰਦੇ ਆ ਤੇ ਬਿਲਕੁਲ ਜਿਹੜੀ ਸਹੀ ਸਹੀ ਜਾਣਕਾਰੀ ਹੁੰਦੀ ਉਹ ਵੀਰਾਂ ਨੂੰ ਦਿੰਦੇ ਆ, ਤਾਂ ਕਿ ਕਿਸੇ ਦੇ ਵਿੱਚ ਡਰ ਦਾ ਮਾਹੌਲ ਨਾ ਬਣੇ।
ਲੋਕਾਂ ਦੇ ਵਿੱਚ ਨਾ ਸ਼ਰਾਰਤੀ ਲੋਕ ਹੁੰਦੇ, ਹਰ ਜਗ੍ਹਾ ਹੀ ਹੁੰਦੇ, ਹਰ ਨਗਰ ਵਿੱਚ ਹੁੰਦੇ, ਇਲਾਕੇ ਵਿੱਚ ਹੁੰਦੇ ਆ।
ਹਾਂਜੀ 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 ਬਾਬਾ ਜੀ।
ਉਹਨਾਂ ਦਾ ਸੋਚਣਾ ਹੁੰਦਾ ਵੀ ਚਲੋ ਜੇ ਸਰਕਾਰ ਨੇ ਕੋਈ ਉਹ ਉਸ ਟਾਈਮ ਦੀਆਂ ਗੱਲਾਂ ਹੁੰਦੀਆਂ ਜਦੋਂ ਇਹ ਰਾਜਨੀਤਿਕ ਲੋਕਾਂ ਦੀਆਂ ਆਪਣੀਆਂ ਗੱਲਾਂ ਹੁੰਦੀਆਂ। ਅੱਜ ਮੁਸ਼ਕਲ ਦਾ ਟਾਈਮ ਹੈਗਾ। ਅੱਜ ਸਾਰੀ ਜਿਹੜੀ ਆ ਸਰਕਾਰ ਵੀ ਤੇ ਪ੍ਰਸ਼ਾਸਨ ਵੀ, ਚਾਹੇ ਸਮਾਜ ਸੇਵੀ ਸੰਸਥਾਵਾਂ, ਸੰਪਰਦਾਵਾਂ, ਸਾਰੀਆਂ ਅੱਜ ਸੰਗਤ ਹੀ ਆ, ਸਾਰੇ ਇੱਕ ਹੀ ਆ। ਜੇ ਪਾਣੀ ਇੱਕ ਹੋ ਕੇ ਸਾਡਾ ਨੁਕਸਾਨ ਕਰ ਰਿਹਾ ਤੇ ਅਸੀਂ ਇੱਕ ਹੋ ਕੇ ਸਾਰੇ ਇਹਦਾ ਮੁਕਾਬਲਾ ਕਰ ਰਹੇ ਹਾਂ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਹੁੰਦੀਆਂ ਨਾ, ਹਮੇਸ਼ਾ ਰਾਜਨੀਤੀ ਦੇ ਵਿੱਚ ਨਹੀਂ ਆਪਾਂ ਹਰ ਗੱਲਾਂ ਨੂੰ ਲੈਣਾ ਚਾਹੀਦਾ। ਜੇ ਸਰਕਾਰ ਕੋਈ ਚੰਗਾ ਕੰਮ ਕਰਦੀ ਹੈ, ਅਸੀਂ ਉਹਦਾ ਸਾਥ ਨਹੀਂ ਦੇ ਸਕਦੇ ਤੇ ਸਾਨੂੰ ਅਫਵਾਹਾਂ ਨਹੀਂ ਫੈਲਾਉਣੀਆਂ ਚਾਹੀਦੀਆਂ।
ਅੱਜ ਸਰਕਾਰ ਵੀ ਸਾਡੇ ਨਾਲ ਆ, ਪ੍ਰਸ਼ਾਸਨ ਵੀ ਸਾਡੇ ਨਾਲ ਆ, ਸੰਗਤ ਵੀ ਨਾਲ ਆ। ਸਾਡੇ ਪੂਰੀ ਦੁਨੀਆ ਦੀ ਜਿਹੜੇ ਦੁਨੀਆ ਦੇ ਲੋਕ ਆ, ਉਹਨਾਂ ਨੇ ਜੋ ਪੰਜਾਬ ਦੇ ਹਾਲਾਤਾਂ ਨੂੰ ਦੇਖਿਆ, ਸਾਰੇ ਹੀ ਲੋਕ ਜਿਹੜੇ ਦੁਨੀਆ ਦੇ ਵਿੱਚ ਬੈਠੇ ਚਿੰਤਤ ਆ, ਜਿਹੜੇ ਦੇਸ਼ ਦੇ ਅੰਦਰ ਬੈਠੇ ਵੀ ਜਿਹੜੇ ਉਹ ਵੀ ਚਿੰਤਤ ਆ। ਸਾਰਿਆਂ ਦਾ ਜਿਹੜਾ ਵਾ ਧਿਆਨ ਸਾਡੇ ਇਸ ਬੈਲਟ ਦੇ ਉੱਤੇ ਲੱਗਾ ਹੋਇਆ, ਪੂਰੀ ਦੁਨੀਆ ਦਾ, ਦੇਸ਼ ਤੇ ਦੁਨੀਆ ਦਾ ਧਿਆਨ ਸਾਡੇ ਇੱਥੇ ਹੀ ਲੱਗਿਆ ਹੋਇਆ ਵੀ ਬਹੁਤ ਵੱਡਾ ਨੁਕਸਾਨ ਹੋਇਆ ਤੇ ਅਸੀਂ ਸਾਰੇ ਮਿਲ ਕੇ ਅਰਦਾਸ ਵੀ ਕਰਦੇ ਹਾਂ ਤੇ ਅਸੀਂ ਮਦਦ ਵੀ ਕਰਦੇ ਹਾਂ। ਹਰ ਬੰਦਾ ਇੱਥੇ ਆਪਣੀ ਆਪਣੀ ਸੇਵਾ ਦੇ ਰਿਹਾ, ਇਲਾਕੇ ਵਾਲੇ ਵੀ ਦੇ ਰਹੇ ਆ, ਦੂਰ ਨੇੜੇ ਪੂਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਉਹ ਸਾਰੀਆਂ ਤੁਹਾਡੇ ਨਾਲ ਖੜੀਆਂ ਵਾ। ਸਰਕਾਰ ਵੀ ਤੁਹਾਡੇ ਨਾਲ ਆ, ਪ੍ਰਸ਼ਾਸਨ ਵੀ ਤੁਹਾਡੇ ਨਾਲ ਆ। ਅਫਵਾਹਾਂ ਤੋਂ ਬਚਣਾ ਚਾਹੀਦਾ। ਕੁਝ ਲੋਕ ਸ਼ਰਾਰਤੀ ਆ, ਕੁਝ ਕਹਿ ਦਿੰਦੇ ਆ ਵੀ ਆਰਮੀ ਨੇ ਪਤਾ ਨਹੀਂ ਕੀ ਇੱਥੇ ਨੁਕਸਾਨ ਕਰ ਦੇਣਾ। ਆਰਮੀ ਆਪਣੀ ਮਦਦ ਵਾਸਤੇ ਆਈ ਹੈ, ਨੁਕਸਾਨ ਵਾਸਤੇ ਨਹੀਂ ਆਈ। ਤੇ ਇਸ ਕਰਕੇ ਸਾਨੂੰ ਸਾਰਿਆਂ ਤੇ ਵਿਸ਼ਵਾਸ ਵਿਸ਼ਵਾਸ ਵੀ ਰੱਖਣਾ ਚਾਹੀਦਾ ਤੇ ਇਸ ਤਰ੍ਹਾਂ ਦੀਆਂ ਅਫਵਾਹਾਂ ਤੋਂ ਬਚਣਾ ਚਾਹੀਦਾ।
ਡਾਕਟਰ ਸਾਹਿਬ ਤੁਸੀਂ ਮਾੜਾ ਜਿਹਾ।
Don't worry, ਠੀਕ ਹੈ ਜੀ, ਅਸੀਂ ਤੁਹਾਡੇ ਨਾਲ ਹਾਂ, ਇੱਥੇ ਹੀ ਰਹਾਂਗੇ ਤੇ ਆਪਾਂ ਮਿਲ ਕੇ ਇਸ ਚੀਜ਼ ਨੂੰ ਹੁਣ ਆਪਾਂ ਰਿਜ਼ੋਲਵ ਕਰਾਂਗੇ, ਠੀਕ ਹੈ ਜੀ। ਸਿਵਲ ਅਥਾਰਟੀਜ਼ ਨਾਲ ਨੇ, ਬਾਬਾ ਜੀ ਨਾਲ ਨੇ, all together we will resolve it and we are here to end this problem, ਠੀਕ ਹੈ ਜੀ। ਜੋਸ਼ ਚੋਂ ਸਾਰੇ ਨਾ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋਸ਼ ਜੋਸ਼ ਪੂਰੇ ਜੋਸ਼ ਭਾਜੀ। ਆ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।